ਤੀਹ ਜੁਲਾਈ ਨੂੰ ਹੋਈ ਭਾਰੀ ਬਰਸਾਤ ਕਾਰਨ ਸੜਕਾਂ ਤੇ ਪਾਣੀ ਭਰ ਗਿਆ, ਜਿਸ ਨਾਲ ਆਵਾਜਾਈ ਨੂੰ ਕਾਫੀ ਮੁਸ਼ਕਲਾਂ ਪੇਸ਼ ਆਈਆਂ। ਉੱਥੇ ਹੀ ਰਾਮਬਾਗ ਪਾਣੀ ਦੀ ਟੰਕੀ ਦੇ ਸਾਹਮਣੇ ਮਾਰਕੀਟ ਵਿੱਚ ਖੜੇ ਪਾਣੀ ਕਾਰਨ ਉੱਥੋਂ ਦੇ ਦੁਕਾਨਦਾਰਾਂ ਅਤੇ ਗ੍ਰਾਹਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਾਡੀ Fastway ਦੀ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਵੱਲੋਂ ਸ਼ਹਿਰ ਦੀ ਸਾਫ਼ ਸਫਾਈ ਨੂੰ ਲੈ ਕੇ ਦਾਅਵੇ ਕੀਤੇ ਜਾਂਦੇ ਹਨ, ਪਰ ਇਹ ਸਾਰੇ ਦਾਅਵੇ ਝੂਠੇ ਨਜ਼ਰ ਆਉਂਦੇ ਹਨ। ਉਹਨਾਂ ਇੱਕ ਵਾਰ ਫਿਰ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਮੁਸ਼ਕਲਾਂ ਦਾ ਹੱਲ ਛੇਤੀ ਕੀਤਾ ਜਾਵੇ।
ਮਹਾਰਾਜ ਦੇਖੋ, ਜਦੋਂ ਵੀ ਬਰਸਾਤ ਪੈਂਦੀ ਆ, ਪਾਣੀ ਤੇ ਇੰਨਾ ਇੱਥੇ ਇਕੱਠਾ ਹੋ ਜਾਂਦਾ ਹੈ ਕਿ ਮਤਲਬ ਕਿ ਗਾਹਕ ਵੀ ਆਉਣਾ ਕਿੱਥੇ ਆਪਣਾ, ਸਾਡਾ ਤੇ ਤੁਰਨਾ ਮੁਸ਼ਕਲ ਹੋ ਗਿਆ ਇੱਥੇ। ਇੱਥੇ ਤੇ ਬਿਮਾਰੀਆਂ ਫੈਲਣ ਦਾ ਡਰ ਹੋ ਗਿਆ ਜੀ। ਇੰਨਾ ਮਤਲਬ ਪਾਣੀ ਇਕੱਠਾ ਹੋਇਆ ਪਿਆ, ਦੇਖੋ ਕਿਸ ਤਰ੍ਹਾਂ ਮਤਲਬ ਆਪਣਾ ਛੱਪੜ ਲੱਗਾ ਪਿਆ, ਗਾਹਕ ਦੇ ਅੰਦਰ ਵੜਦਾ ਕੋਈ ਨਹੀਂ ਤੇ ਲੋਕੀ ਵਿੱਚ ਮਤਲਬ ਸੀਵਰਾਂ ਦੇ ਵਿੱਚ ਢੱਕਣ ਖੁੱਲੇ ਪਏ ਆ ਤੇ ਨਾ ਸੀਵਰ ਬੰਦ ਆ ਸਾਰੇ, ਨਾ ਕੋਈ ਸਫਾਈ ਆ, ਨਾ ਕੋਈ ਗੱਲ, ਨਾ ਕੋਈ ਬਾਤ, ਲੋਕੀ ਵਿੱਚ ਡਿੱਗਣ ਦੇ ਆ ਸਾਰੇ। ਕੀ ਕਰੀਏ ਮਹਾਰਾਜ ਦੱਸੋ? ਸਮਾਰਟ ਸਿਟੀ ਦੇ ਸਾਰੇ ਦਾਅਵੇ ਖੋਖਲੇ ਆ ਜੀ। ਕੋਈ ਮਤਲਬ ਕਿ ਦਵਾ ਹੈ ਨਹੀਂ ਜੀ ਇਹਦੇ ਵਿੱਚ, ਕੋਈ ਗੱਲਬਾਤ ਨਹੀਂ ਹੈਗੀ। ਐਵੇਂ ਆਪਣਾ ਮਤਲਬ ਕਿ ਕੋਈ ਲੇਪਾ ਪੋਚੀ ਕਰਦੇ ਆ, ਹੋਰ ਕੋਈ ਗੱਲ ਹੀ ਨਹੀਂ ਮਤਲਬ ਹੈਗੀ ਜੀ ਇਹਨਾਂ ਦੇ ਵਿੱਚ। ਬਸ ਐਵੇਂ ਬਸ ਆਪਣਾ ਆਪਣਾ ਆਪਣੇ ਉੱਲੂ ਸਿੱਧਾ ਕਰੀ ਜਾਂਦੇ ਆ, ਆਪਣਾ ਸਮਾਰਟ ਸਿਟੀ ਬਣਾਤੀ, ਵੇਖੋ ਗੋਡੇ ਗੋਡੇ ਪਾਣੀ। ਸਰਕਾਰ ਕੋਲ ਇਹੋ ਮੰਗ ਕਰਦੇ ਆ ਜੀ, ਸਾਡਾ ਮਤਲਬ ਆਪਣਾ ਇਹ ਮਸਲਾ ਹੱਲ ਕੀਤਾ ਜਾਵੇ। ਪਾਣੀ ਮਤਲਬ ਜਿਹੜਾ ਇਕੱਠਾ ਹੁੰਦਾ, ਸਾਡੀ ਦੁਕਾਨ ਰੁਜ਼ਗਾਰ ਸਾਡਾ ਬੰਦ ਹੋਇਆ ਪਿਆ ਹੈ ਤੇ ਇਹ ਸਾਰਾ ਮਤਲਬ ਰੁਜ਼ਗਾਰ ਜਿਹੜਾ ਵਾ ਇਹ ਸਾਡਾ ਚੱਲੇ ਤੇ ਪਾਣੀ ਪੂਣੀ ਸਾਫ਼ ਹੋਏਗਾ ਤੇ ਫਿਰ ਹੀ ਗਾਹਕ ਕੋਈ ਆਏਗਾ ਜੀ, ਨਹੀਂ ਤੇ ਕੀ ਕਰਾਂਗੇ ਜੀ ਅਸੀਂ ਮਤਲਬ।